ਸਵਾਗਤ ਹੈ ਦੋਸਤੋ ਤੁਹਾਡਾ khehra dairy farm tarn taran ਦੇ ਵਿੱਚ। ਦੋਸਤੋ, ਅੱਜ ਆਪਾਂ ਜਿਹੜੀ ਵੀਡੀਓ ਬਣਾ ਰਹੇ ਹਾਂ, ਪਿੰਡ ਲੋਹੁਕਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ, ਭਾਜੀ ਹਰਦੀਪ ਸਿੰਘ ਦੇ ਫਾਰਮ ਤੋਂ ਦੋਸਤੋ ਅੱਜ ਦੀ ਵੀਡੀਓ ਆਪਾਂ ਅਪਲੋਡ ਕਰਨ ਲੱਗੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਸੱਤ ਮੱਝਾਂ ਦਿਖਾਉਣੀਆਂ ਵਾ। ਸੱਤੇ ਮੱਝਾਂ ਦੋਸਤੋ ਸੱਜਰ ਸੂਈਆਂ ਵਾ। ਇਹ ਇੱਕ ਦੋਸਤੋ ਤੋਕੜ ਗਾਂ ਜਰਸੀ, ਇੱਕ ਤੋਕੜ ਜਰਸੀ ਗਾਂ ਤੁਹਾਨੂੰ ਦਿਖਾਵਾਂਗੇ।
ਹਾਂ, ਵੀਹ ਦਿਨ ਹੋ ਗਏ ਤੇ
ਵੀਹ ਦਿਨ ਹੋ ਗਏ ਟੀਕਾ ਭਰਾਈ ਨੂੰ। ਡਿਟੇਲ ਆਪਾਂ ਦੋਸਤੋ ਸਾਰੀ ਵੀਰ ਦੇ ਕੋਲੋਂ ਪੁੱਛਾਂਗੇ।
ਵੀਹ ਦਿਨ ਹੋ ਗਏ ਆਈ ਹੋਈ।
ਉਸ ਤੋਂ ਪਹਿਲਾਂ ਦੋਸਤੋ ਬੇਨਤੀ ਹੈ, ਜਿੰਨੇ ਵੀ ਵੀਰ ਇਸ ਚੈਨਲ ਤੇ ਨਵੇਂ ਆਏ ਆ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਘੰਟੀ ਦੇ ਬਟਨ ਨੂੰ ਦਬਾ ਦਿਓ ਤਾਂ ਕਿ ਸਾਡੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੀ ਰਹੇ। ਸੋ ਦੋਸਤੋ, ਵੀਡੀਓ ਆਪਣੀ ਫੇਸਬੁੱਕ ਚੈਨਲ ਤੇ ਵੀ ਚੱਲਦੀ ਹੈ, ਇੰਸਟਾਗ੍ਰਾਮ ਤੇ ਵੀ ਚੱਲਦੀ ਹੈ ਤੇ ਟੈਲੀਗ੍ਰਾਮ ਤੇ ਵੀ ਦੋਸਤੋ ਆਪਾਂ ਵੀਡੀਓ ਅਪਲੋਡ ਕਰਦੇ ਆ।
ਆਪਣਾ ਪੇਜ ਹੈ ਹਰਦੀਪ ਸਿੰਘ ਪਾਈ।
ਅੱਛਾ ਦੋਸਤੋ, ਜਿਹੜੇ ਫਾਰਮ ਤੋਂ ਆਪਾਂ ਵੀਡੀਓ ਬਣਾ ਰਹੇ ਆ, ਪੰਨੂ ਡੇਅਰੀ ਫਾਰਮ, ਦੋਸਤੋ ਵੀਰ ਦਾ ਆਪਣਾ ਪੇਜ ਬਣਾਇਆ ਹੋਇਆ YouTube ਤੇ, ਉਸ ਚੈਨਲ ਨੂੰ ਦੋਸਤੋ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ। ਸੋ ਦੋਸਤੋ, ਫੇਸਬੁੱਕ ਤੇ, ਇੰਸਟਾਗ੍ਰਾਮ ਤੇ, ਟੈਲੀਗ੍ਰਾਮ ਤੇ ਜਿਹੜੇ ਵੀਰ ਆਪਣੀ ਵੀਡੀਓ ਵੇਖਦੇ ਆ, ਚੈਨਲ ਨੂੰ ਫੋਲੋ ਜ਼ਰੂਰ ਕਰੋ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ ਦੋਸਤੋ। ਸੋ ਦੋਸਤੋ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਬੇਨਤੀ ਦੋਸਤੋ ਹੋਰ ਹੈ, ਇੱਥੇ ਆਓ, ਇੱਥੇ ਆ ਕੇ ਆਪਣੀ ਤਸੱਲੀ ਕਰਕੇ, ਆਪਣੀ ਨਿਰਖ ਪਰਖ ਕਰਕੇ ਪਸ਼ੂ ਖਰੀਦਿਆ ਕਰੋ ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਸੋ ਦੋਸਤੋ, ਸਾਡਾ ਕੰਮ ਹੈ ਸਿਰਫ ਵੀਡੀਓ ਬਣਾ ਕੇ ਚੈਨਲ ਤੇ ਪਾਉਣੀ, ਨਿਰਖ ਪਰਖ ਜਿਹੜੀ ਕਰਨੀ ਹੁੰਦੀ ਪਸ਼ੂਆਂ ਦੀ ਤੁਸੀਂ ਆਪ ਆ ਕੇ ਕਰਨੀ ਜੀ, ਕਿਉਂਕਿ ਤੁਸੀਂ ਪੈਸੇ ਲਾਉਣੇ ਹੁੰਦੇ ਆ।
ਆ ਕੀਤਾ ਈ।
ਕਰਦੇ ਆ ਵੀਰ ਨਾਲ ਗੱਲਬਾਤ, ਪੁੱਛਦੇ ਆ ਸਾਰੀ ਡਿਟੇਲ ਇਹਨਾਂ ਪਸ਼ੂਆਂ ਦੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਜੋ?
ਹੋਰ ਠੀਕ ਠਾਕ ਜੀ?
ਹਾਂਜੀ ਵਧੀਆ, ਠੀਕ ਠਾਕ, ਤੁਸੀਂ ਸੁਣਾਓ?
ਚੱਲੀ ਜਾਂਦਾ ਕੰਮ ਕਾਰ ਵਧੀਆ ਵੀਰ?
ਹਾਂਜੀ ਵਧੀਆ, ਕਿਰਪਾ ਬਾਬੇ ਦੀ।
ਆਪਣਾ ਐਡਰੈਸ ਬੋਲੋ ਜੀ।
ਐਡਰੈਸ ਆਪਣਾ ਪਿੰਡ ਲੋਹੁਕਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਹਾਂਜੀ, ਹਾਂਜੀ, ਠੀਕ ਹੈ ਜੀ।
ਹਾਂਜੀ।
ਫੋਨ ਨੰਬਰ ਤੇ ਨਾਮ ਬੋਲੋ ਜੀ।
ਫੋਨ ਨੰਬਰ ਅਠਾਨਵੇਂ ਪੰਜ ਬਵੰਜਾ ਪਚਾਨਵੇਂ ਚਾਰ ਤਰਤਾਲੀ।
ਹਾਂਜੀ,
ਡੈਡੀ ਦਾ ਨਾਮ ਸਰਦਾਰ ਹਰਦੀਪ ਸਿੰਘ, ਲੋਹੁਕਾ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਤੇ ਵੀਰ ਅੱਜ ਆਪਣੇ ਕੋਲ ਸੱਤ ਮੱਝਾਂ, ਸੱਤੇ ਸੱਜਰ ਸੂਈਆਂ?
ਅੱਜ ਆਪਣੇ ਤੋਂ ਸੱਤ ਮੱਝਾਂ ਹੀ ਆ। ਹਾਂਜੀ, ਸੱਤੇ ਸੂਈਆਂ।
ਠੀਕ ਹੈ ਜੀ। ਸ਼ੁਰੂ ਕਰੀਏ ਇਸ ਮੱਝ ਤੋਂ ਪਹਿਲਾਂ।
ਹਾਂਜੀ। ਇਹ ਮੱਝ ਦੂਜਾ ਸੂਆ ਵਾ।
ਹਾਂਜੀ, ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਹਾਂਜੀ। ਤੇ ਇਹਨੂੰ ਸੂਈ ਨੂੰ ਉਹ ਚੱਲੇ ਆ ਅੱਠ ਨੌ ਦਿਨ ਹੋ ਗਏ ਹੋਣਗੇ ਸੂਈ।
ਅੱਠ ਨੌ ਦਿਨ ਹੋ ਗਏ।
ਹਾਂਜੀ।
ਬੱਚਾ ਕੀ ਦਿੱਤਾ ਨੇ?
ਬੱਚਾ ਦਾ ਕੱਟਾ।
ਠੀਕ ਹੈ ਜੀ। ਤੇ ਕਿੰਨਾ ਦੁੱਧ ਤਿਆਰ ਹੈ ਵੀਰ?
ਹਾਂਜੀ। ਇਹ ਥੱਲੇ ਚੌਦਾਂ ਲੀਟਰ ਦੁੱਧ ਤਿਆਰ ਹੋਊਗਾ।
ਠੀਕ ਹੈ ਜੀ।
ਹਾਂਜੀ।
ਅੱਛਾ, ਮਤਲਬ ਸਾਰੀਆਂ ਮੱਝਾਂ ਹੀ ਤੇਰਾਂ ਚੌਦਾਂ ਤੋਂ ਸ਼ੁਰੂ ਆ?
ਹਾਂਜੀ, ਸਟਾਰਟਿੰਗ ਤੇਰਾਂ ਚੌਦਾਂ ਦਾ ਹੀ ਆ। ਇੱਕ ਮੱਝ ਆਪਣੇ ਤੋਂ ਵੀਹ ਕਿੱਲੋ ਵਾਲੀ ਆ, ਉਹ ਅੱਜ ਸੂ ਕੇ ਹਟੀ ਆ, ਉਹਦੇ ਥੱਲੇ ਵੀਹ ਕਿੱਲੋ ਦੁੱਧ ਆਪਾਂ ਚਵਾ ਕੇ ਦਵਾਂਗੇ।
ਅੱਛਾ ਜੀ,
ਕੋਈ ਵੀਰ ਇਹ ਨਹੀਂ ਵੀ ਆਪਾਂ ਗੱਲਾਂ ਕਰਦੇ, ਉਹਨੂੰ ਚਵਾ ਕੇ ਦਵਾਂਗੇ, ਸਾਈ ਬਿਆਨਾ ਆਪਾਂ ਨੂੰ ਦੇ ਦੂਗਾ ਕੋਈ ਬੰਦਾ, ਜਿਹੜਾ ਵੀਰ ਕਹੂਗਾ ਵੀ ਉਹਨੂੰ ਉਹਨੂੰ ਵੀਹ ਲੀਟਰ ਦੁੱਧ ਕੰਡੇ ਤੇ ਚਵਾ ਕੇ ਦਵਾਂਗੇ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਚਲੋ ਉਹਦੇ ਬਾਰੇ ਜਦੋਂ ਉਹਦੇ ਕੋਲ ਜਾਵਾਂਗੇ ਉਹਦੀ ਡਿਟੇਲ ਫਿਰ ਸਾਰੀ ਵਿਸਥਾਰ ਨਾਲ ਪੁੱਛਾਂਗੇ।
ਹਾਂਜੀ, ਉਹ ਆਪਾਂ ਬਾਅਦ ਚ ਵਿਖਾਉਂਦੇ ਆ। ਹਾਂਜੀ।
ਹੁਣ ਇਹਦੇ ਥੱਲੇ ਦੁੱਧ ਕਿੰਨਾ ਤਿਆਰ ਦੱਸਿਆ?
ਇਹ ਥੱਲੇ ਚੌਦਾਂ ਲੀਟਰ ਦੁੱਧ ਤਿਆਰ ਹੋਊਗਾ ਕੰਡੇ ਵਾਲਾ।
ਚੌਦਾਂ ਕਿਲੋ ਦੁੱਧ ਤਿਆਰ ਹੈ। ਖੋਲੋ ਵੀਰ ਜੀ ਨੂੰ। ਦੋਸਤੋ
ਝੱਗ ਵਾਲਾ ਤੇ ਪੰਦਰਾਂ ਸੋਲਾਂ ਹੀ ਆਊਗਾ, ਪਰ ਜਿਹੜਾ ਆਪਾਂ ਚਵਾ ਕੇ ਦੇਣਾ ਥੱਲਿਓਂ ਚੌਦਾਂ ਕਿੱਲੋ ਲੋਹੇ ਵਰਗਾ।
ਦੂਜਾ ਸੂਆ ਦੋਸਤੋ ਸੂਈ ਹੈ ਮੱਝ, ਚੌਦਾਂ ਕਿਲੋ ਦੁੱਧ ਦੋਸਤੋ ਵੀਰ ਕਹਿੰਦਾ ਤਿਆਰ ਹੈ।
ਚੱਲ
ਫੁਲਕਾਰੀ ਚੰਗੇ ਡੰਗਰ ਤੇ ਪੀਂਦੀ ਆ।
ਸੂਈ ਨੂੰ ਸੱਤ ਅੱਠ ਦਿਨ ਵੀਰ ਕਹਿੰਦਾ ਹੋ ਗਏ ਆ।
ਸਿੰਗੀ ਵਿਖਾ ਮੱਝ ਦੀ।
ਫੇਸ ਕੁਆਲਿਟੀ ਦੋਸਤੋ ਮੱਝ ਦੀ ਚੈੱਕ ਕਰ ਲਓ, ਪੂਰੇ ਕੱਦ ਕਾਠ ਦੀ ਹੈ। ਪਿੱਠ ਪੁੜੇ ਦੀ ਚੌੜਾਈ ਦੋਸਤੋ ਤੁਹਾਨੂੰ ਦਿਖਾ ਦਿੰਦੇ ਆ। ਫੇਸ ਕੁਆਲਿਟੀ ਚੈੱਕ ਕਰ ਲਓ ਮੱਝ ਦੀ। ਅਡਰ ਕੁਆਲਿਟੀ ਦੋਸਤੋ ਤੁਹਾਨੂੰ ਨੇੜੇ ਤੋਂ ਦਿਖਾਵਾਂਗੇ। ਥਣਾਂ ਥੁਣਾਂ ਦੀ ਕੁਆਲਿਟੀ ਦੋਸਤੋ ਬਹੁਤ ਵਧੀਆ। ਚਵਾਈ ਚੂਈ ਵੀਰ ਕਹਿੰਦਾ ਇੱਕ ਨੰਬਰ।
ਪਿੱਠ ਪੁੜੇ ਦੀ ਦੋਸਤੋ ਚੌੜਾਈ ਚੈੱਕ ਕਰ ਲਓ ਜੀ। ਪੂਰੇ ਉੱਚੇ ਲੰਮੇ ਫੁੱਲ ਹੈਵੀ ਬਾਡੀ weight ਦੀ ਹੈ। ਹਾਂਜੀ ਵੀਰ ਜੀ, ਮੁੱਲ?
ਮੁੱਲ ਇਹਦਾ ਆਪਾਂ ਫੋਨ ਤੇ ਕਰਾਂਗੇ।
ਅੱਛਾ, ਮੁੱਲ ਸਾਰੇ ਪਸ਼ੂਆਂ ਦਾ ਫੋਨ ਤੇ?
ਮੁੱਲ ਸਾਰਾ ਡੰਗਰਾਂ ਦਾ ਫੋਨ ਤੇ ਕਰਾਂਗੇ।
ਠੀਕ ਹੈ ਜੀ।
ਹਾਂਜੀ, ਤੁਹਾਨੂੰ ਪਤਾ ਜਿਹਨੇ ਲੈਣੀ ਉਹਨੇ ਤਾਂ ਫੋਨ ਲਾ ਹੀ ਲੈਣਾ। ਉਦਾਂ ਦੇ ਕਿਸੇ ਘਰੇ ਲੱਦ ਕੇ ਆਪਾਂ ਘੱਲ ਨਹੀਂ ਦੇਣੀ।
ਹਾਂਜੀ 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 ਠੀਕ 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 ਹੈ।
ਹਾਂਜੀ,
ਲਓ ਜੀ ਇਹਦੇ ਬਾਰੇ।
ਇਹ ਨੀਲੀ ਆ, ਇਹ ਦੂਜਾ ਸੂਆ ਜੋ।
ਹਾਂਜੀ, ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਸੂਈ ਨੂੰ ਹੋ ਚੱਲਿਆ ਅੱਜ ਤੀਜਾ ਦਿਨ ਆ।
ਤੀਜਾ ਦਿਨ।
ਹਾਂਜੀ, ਇਹ ਥੱਲੇ ਬੌਲੀ ਸਟਾਰਟਿੰਗ ਬਾਰਾਂ ਲੀਟਰ ਹੋਊਗੀ।
ਅੱਛਾ, ਹੁਣ ਬੋਲਾ ਜਾਂ ਦੁੱਧ ਕਿੰਨਾ ਤਿਆਰ ਹੈ? ਬਾਰਾਂ ਕਿਲੋ।
ਹਾਂਜੀ, ਸਟਾਰਟਿੰਗ ਹੀ।
ਬੱਚਾ ਕੀ ਦਿੱਤਾ ਨੇ?
ਬੱਚਾ ਦਾ ਕੱਟਾ।
ਠੀਕ ਹੈ ਜੀ, ਤੋਰੋ ਜੀ ਇਹਨੂੰ।
ਹਾਂਜੀ, ਨਾੜੂ ਤੇ ਹੀ ਆ ਜੇ।
ਦੋਸਤੋ, ਤੀਜਾ ਦਿਨ ਵੀਰ ਕਹਿੰਦਾ ਸੂਈ ਨੂੰ ਹੋ ਗਿਆ ਵਾ, ਥੋੜਾ ਜਿਹਾ ਡਰਦੀ ਆ। ਆਰਡਰ ਕੁਆਲਿਟੀ ਦੋਸਤੋ ਦੀ ਚੈੱਕ ਕਰ ਲਓ।
ਦੁੱਧ ਚ ਵਾਧੂ ਇਹ ਵੀ ਚੌਦਾਂ ਕਿਲੋ।
ਹੁਣ ਕਿੰਨਾ ਤਿਆਰ ਦੱਸਿਆ ਬੋਲਾ ਥੱਲੇ? ਬਾਰਾਂ ਕਿਲੋ ਬੋਲਾ ਦੋਸਤੋ ਵੀਰ ਕਹਿੰਦਾ ਤਿਆਰ ਆ। ਬੱਚਾ ਇਹਨੇ ਕੱਟਾ ਦਿੱਤਾ ਵਾ ਪਿਓਰ ਨੀਲੀ ਰਾਵੀ ਦੇ ਵਿੱਚ। ਆਰਡਰ ਕੁਆਲਿਟੀ ਦੋਸਤੋ ਇਹਦੀ ਵੀ ਚੈੱਕ ਕਰ ਲਓ। ਬੱਚੇ ਦੋਸਤੋ ਤੁਹਾਨੂੰ ਸਾਰੀਆਂ ਮੱਝਾਂ ਦੇ ਐਂਡ ਤੇ ਆਪਾਂ ਦਿਖਾ ਦਾਂਗੇ। ਥਣਾ ਥੁਣਾ ਦੀ ਕੁਆਲਿਟੀ ਚੈੱਕ ਕਰ ਲਓ ਦੋਸਤੋ ਕਰਾਂ ਦੀ। ਦੋਸਤੋ ਚਾਰੇ ਪੈਰ ਦੇ ਵਾਈਟ ਹੈ, ਪੂਛ ਵਾਈਟ, ਫੇਸ ਕੁਆਲਿਟੀ ਵਾਈਟ, ਅੱਖਾਂ ਵੀ ਦੋਵੇਂ ਦੋਸਤੋ ਵਾਈਟ ਇਹਦੀਆਂ। ਸਿੰਗਾਂ ਦੀ ਕੁਆਲਿਟੀ, ਪਿੱਠ ਪੁੜੇ ਦੀ ਚੌੜਾਈ ਚੈੱਕ ਕਰੋ।
ਜੇ ਆਪਣੇ ਤੋਂ ਰਹਿ ਗਈ ਦੋ ਚਾਰ ਦਿਨ, ਪੰਦਰਾਂ ਕਿਲੋ ਦੁੱਧ ਚਵਾ ਦਾਂਗੇ ਮਾਈ।
ਹਾਂਜੀ ਦੋਸਤੋ, ਹਵਾਨੇ ਦੀ ਦੋਸਤੋ ਕੁਆਲਿਟੀ ਚੈੱਕ ਕਰ ਲਓ ਇੱਕ ਵਾਰੀ। ਹਾਂਜੀ ਵੀਰ ਜੀ, ਤਿੰਨ ਨੰਬਰ ਪਰ ਦੱਸੀਏ ਜੀ।
ਇਹ ਭਾਈ ਦੂਜਾ ਸੂਆ ਝੋਟੀ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ ਜੀ?
ਇਹਨੂੰ ਸੂਈ ਨੂੰ ਹੋ ਚੱਲਿਆ ਤਕਰੀਬਨ ਹਫਤਾ ਹੋ ਗਿਆ ਹੋਊਗਾ।
ਦੁੱਧ ਕਿੰਨਾ ਤਿਆਰ ਹੈ?
ਦੁੱਧ ਦੇ ਥੱਲੇ ਚੌਦਾਂ ਲੀਟਰ ਤਿਆਰ ਹੋਊਗਾ।
ਅੱਛਾ, ਬੱਚਾ ਕੀ ਦਿੱਤਾ ਨੇ?
ਬੱਚਾ ਦਾ ਕੱਟਾ।
ਅੱਛਾ ਜੀ,
ਹਾਂਜੀ,
ਚੌਦਾਂ ਦਿਨ ਆਖੇ ਸੂਈ ਨੂੰ ਹੋ ਗਏ।
ਹੌਲੀ ਓਏ, ਹਫਤਾ ਹੋ ਗਿਆ ਸੂਈ ਨੂੰ।
ਇੱਕ ਹਫ਼ਤਾ ਦੋਸਤੋ ਇਹਨੂੰ ਵੀ ਸੂਈ ਨੂੰ ਹੋ ਗਿਆ, ਦੂਜਾ ਸੂਆ ਸੂਈ ਹੈ।
ਸਿੰਗੀ ਵਿਖਾ।
ਦੋਸਤੋ ਕਰੋ ਚੈੱਕ ਫੇਸ ਕੁਆਲਿਟੀ ਦੀ, ਆਰਡਰ ਕੁਆਲਿਟੀ ਦੋਸਤੋ ਚੈੱਕ ਕਰ ਲਓ। ਪਿੱਠ ਪੁੜੇ ਦੀ ਚੌੜਾਈ ਚੰਗੀ ਹੈ। ਥਣਾ ਥਣਾ ਦੀ ਦੋਸਤੋ ਕੁਆਲਿਟੀ ਚੈੱਕ ਕਰ ਲਓ। ਦੁੱਧ ਵੀਰ ਕਿੰਨਾ ਦੱਸਿਆ ਥੱਲੇ ਤਿਆਰ ਦੇ? ਦੁੱਧ ਕਿੰਨਾ ਥੱਲੇ?
ਹਾਂਜੀ, ਇਸ ਲਈ ਚੌਦਾਂ ਲੀਟਰ ਦੁੱਧ ਹੋਊਗਾ।
ਚੌਦਾਂ ਕਿਲੋ ਦੁੱਧ ਹੈ ਜੀ।
ਹਾਂਜੀ, ਕੰਡੇ ਵਾਲਾ ਚਵਾ ਕੇ ਦਵਾਂਗੇ।
ਠੀਕ ਹੈ ਜੀ, ਠੀਕ ਹੈ ਜੀ। ਇਹਦੇ ਬਾਰੇ ਦੱਸੀ ਵੀਰ,
ਇਹ ਪਹਿਲਾ ਸੂਆ ਝੋਟੀ।
ਕਿੰਨਾ ਟਾਈਮ ਹੋ ਗਿਆ ਵੀ ਸੂਈ ਨੂੰ?
ਇਹਨੂੰ ਸੂਈ ਨੂੰ ਅੱਜ ਤੀਜਾ ਚੌਥਾ ਦਿਨ ਆ।
ਠੀਕ ਹੈ ਜੀ। ਬੱਚਾ ਕੀ ਦਿੱਤਾ ਨੇ?
ਹਾਂਜੀ, ਇਸ ਲਈ ਕੱਟੀ ਆ।
ਕੱਟੀ ਹੈ ਜੀ।
ਹਾਂਜੀ, ਇਸ ਲਈ ਦਸ ਲੀਟਰ ਬੌਲੀ ਹੋਊਗੀ ਖੁੱਲੀ।
ਠੀਕ ਹੈ ਜੀ।
ਹਾਂਜੀ, ਪਹਿਲਾ ਸੂਆ
ਪਹਿਲਾ ਸੂਆ ਦੋਸਤੋ ਸੂਈ ਹੈ, ਬੱਚਾ ਨੇ ਕੱਟੀ ਦਿੱਤੀ ਹੈ। ਦੋਸਤੋ ਦਰਮਿਆਨੇ ਤੋਂ ਵੱਡੇ ਤੇ ਵੱਡੇ ਤੋਂ ਦਰਮਿਆਨੇ ਕੱਦ ਕਾਠ ਦੀ ਵਿਚਕਾਰਲਾ ਮੇਲ ਹੈ। ਫੇਸ ਕੁਆਲਿਟੀ ਚੈੱਕ ਕਰ ਲਓ।
ਆਹ ਕੱਟੀ ਇਹਦੀ।
ਬੱਚਾ ਦੋਸਤੋ ਆ ਨੇ ਕੱਟੀ ਦਿੱਤੀ ਹੈ। ਕਿੰਨਾ ਟਾਈਮ ਦੱਸਿਆ ਵੀਰ ਸੂਈ ਨੂੰ ਹੋ ਗਿਆ?
ਇਹਨੂੰ ਹੋ ਚੱਲਿਆ ਤਿੰਨ ਚਾਰ ਦਿਨ,
ਤਿੰਨ ਚਾਰ ਦਿਨ ਦੋਸਤੋ ਸੂਈ ਨੂੰ ਹੋ ਗਿਆ। ਕਿੰਨਾ ਦੱਸਿਆ ਬੋਲਾ ਤਿਆਰ?
ਦਸ ਲੀਟਰ ਬੌਲੀ ਸਟਾਰਟਿੰਗ ਆ।
ਦਸ ਲੀਟਰ ਬੋਲੀ ਤਿਆਰ ਹੈ ਦੋਸਤੋ ਥੱਲੇ ਦੇ।
ਦੋਸਤੋ, ਫੁੱਲ ਹੈਵੀ ਬਾਡੀ weight, ਪਿੱਠ ਪੁੜੇ ਦੀ ਚੌੜਾਈ ਚੈੱਕ ਕਰ ਲਓ।
ਆ ਮੱਝ ਖੋਲਣੀ ਵੱਡੀ।
ਹਾਂਜੀ ਵੀਰ ਜੀ, ਇਹਦੇ ਬਾਰੇ ਦੱਸੋ ਜੀ।
ਇਹ ਮੱਝ ਉਹ ਜਿਹੜੀ ਆਪਾਂ ਤੁਹਾਨੂੰ ਕਹਿਣ ਡਏ ਆ।
ਨਗੀਨਾ ਜਿਹੜਾ ਆਪਾਂ ਵਿਖਾਉਣਾ।
ਹਾਂਜੀ, ਨਗੀਨਾ ਅੱਜ ਸੂਈ ਆ, ਕੱਟੀ ਦਿੱਤੀ ਆ, ਦੋ ਚਵਾਈਆਂ ਇਹਦੀਆਂ ਕਰਤੀਆਂ,
ਠੀਕ ਹੈ ਜੀ। ਠੀਕ ਹੈ ਜੀ।
ਤਿੰਨ ਤਿੰਨ ਕਰਦੀ, ਇੱਕ ਹੋਰ
ਤਿੰਨ।
ਅੱਛਾ, ਤਿੰਨ ਚਵਾਈਆਂ ਹੋ ਗਈਆਂ।
ਕਰਦੀ ਆ।
ਅੱਛਾ ਜੀ, ਠੀਕ ਹੈ ਜੀ।
ਹਾਂਜੀ, ਇੱਕ ਹੁਣ ਕਰਤੀ ਚਵਾਈ, ਕਿਉਂਕਿ ਮੱਝ ਲੇਵਾ ਜ਼ਿਆਦਾ ਵਾ ਥੱਲੇ ਤੇ ਥੋੜੀ ਜਿਹੀ ਔਖੀ ਹੁੰਦੀ, ਬਹਿੰਦੀ ਘੱਟ ਆ।
ਚਵਾਈ ਕਿੰਨੇ ਟਾਈਮ ਕਰਦੇ? ਦੋ ਟਾਈਮ ਕਿ ਤਿੰਨ ਟਾਈਮ?
ਚਵਾਈ ਤਾਂ ਆਪਾਂ ਦੋ ਟਾਈਮ ਹੀ ਕਰਾਂਗੇ, ਪਰ ਆਪ ਤਾਜੀ ਸੂਈ ਉਹਦਾ ਕਰਕੇ ਤਿੰਨ ਚਵਾਈਆਂ ਕਰਤੀਆਂ, ਔਖੀ ਹੁੰਦੀ ਮੱਝ।
ਅੱਛਾ ਜੀ,
ਹਾਂਜੀ, ਬਾਕੀ ਮੱਝ ਨੇ ਤੇਈ ਕਿਲੋ ਦੁੱਧ ਪਹਿਲਾਂ ਚਵਾਇਆ ਵਾ, ਆਪਾਂ ਵੀਹ ਕਿਲੋ ਚਵਾ ਕੇ ਦਵਾਂਗੇ ਕੰਡੇ ਦੇ।
ਠੀਕ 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 ਹੈ ਜੀ। ਅੱਛਾ ਜੀ। ਸੂਆ ਕਿੰਨਾ ਸੂਈ ਵੀਰੇ?
ਸੂਆ ਦੂਜਾ।
ਦੂਜਾ ਸੂਆ।
ਹਾਂਜੀ, ਫੜ ਓਏ ਇਧਰ।
ਖੋਲੀਏ, ਬਾਹਰ ਕੱਢੀਏ ਇਹਨੂੰ, ਫਿਰ ਇਹਦੇ ਬਾਰੇ ਦੱਸਦੇ ਹਾਂ ਡਿਟੇਲ ਸਾਰੀ ਦੀ।
ਬਾਕੀ ਜਿਵੇਂ ਕਹਿੰਦੇ ਨਾ ਗਾਵਾਂ ਦੇ ਚੱਡੇ ਲੱਗਦੇ ਆ, ਉਹ ਗਾਵਾਂ ਵਾਲਾ ਚੱਡਾ ਹੀ ਮੱਝ ਨੂੰ ਲੱਗਾ।
ਹਾਂਜੀ ਹਾਂਜੀ ਹਾਂਜੀ। ਤੁਹਾਨੂੰ ਚਾਨਣੇ ਕਰਕੇ ਦੋਸਤੋ ਇੱਕ ਵਾਰੀ ਦਿਖਾਉਂਦੇ ਹਾਂ ਬਾਹਰ।
ਹੁਣ ਚੋਈ ਦਾ
ਹੁਣੇ ਚੋ ਘੜੇ ਥੋੜਾ ਜਿਹਾ ਹੋਇਆ
ਹੁਣੇ ਵੀਰ ਕਹਿੰਦਾ ਚੋਈ ਹੈ। ਇਹ ਦੋਸਤੋ ਨਗੀਨਾ ਵਾ ਇੱਕ ਸਿਰਫ ਜਿਹੜਾ ਆਪਾਂ ਐਂਡ ਤੇ ਦਿਖਾਉਣਾ ਹੈ ਤੁਹਾਨੂੰ। ਕਰੋ ਦੋਸਤੋ ਇਹਦੀ ਅਡਰ ਕੁਆਲਿਟੀ ਚੈੱਕ। ਇੱਕ ਮਿੰਟ ਵੀਰ, ਡੱਕਣੀ ਬਣੀ ਸੀ, ਡੱਕਣੀ ਬਣੀ।
ਡਾਕ ਡਾਕੇ ਸੀ।
ਬੱਚੇ ਦਾ ਕਰਦੀ ਨਾ
ਬੱਚਾ ਬੱਚੇ ਦਾ ਕਰਦੀ, ਬੱਚਾ ਫਿਰ ਨਾਲ ਲੈ ਆਈ ਇੱਥੇ। ਹਾਂਜੀ ਦੋਸਤੋ, ਕਰੋ ਚੈੱਕ। ਇਹ ਕੱਟੀ ਹੈ ਦੋਸਤੋ ਦਿੱਤੀ ਇਹਨੇ। ਤਿੰਨ ਚਵਾਈਆਂ ਜਿਹੜੀਆਂ ਵੀਰ ਕਹਿੰਦਾ ਇਹਦੀਆਂ ਹੋ ਗਈਆਂ ਵਾ। ਸੂਈ ਵੀਰ ਕਦੋਂ ਦੀ? ਰਾਤ ਦੀ ਸੂਈ?
ਸਵੇਰੇ ਸਵੇਰੇ ਸੂਈ ਆ।
ਸਵੇਰੇ, ਅੱਜ ਸਵੇਰੇ ਸੂਈ?
ਹਾਂਜੀ, ਅੱਜ ਸਵੇਰੇ ਸੂਈ।
ਅੱਜ ਸਵੇਰੇ ਦੋਸਤੋ ਸੂਈ ਹੈ। ਤੇ ਦੋਸਤੋ ਤੁਹਾਨੂੰ ਇਹਦੀ ਕੁਆਲਿਟੀ ਚੈੱਕ ਕਰਾਉਣੇ, ਅਡਰ ਕੁਆਲਿਟੀ ਤੁਹਾਨੂੰ ਚੈੱਕ ਕਰਾਉਣੇ ਆ। ਐਚ ਐਫ ਗਾਵਾਂ ਦੇ ਨਾਲ ਉਹ ਦੋਸਤੋ ਵੱਡਾ ਅਡਰ ਲੱਗਾ ਨੂੰ। ਥਣਾਂ ਥੁਣਾਂ ਦੀ ਦੋਸਤੋ ਕੁਆਲਿਟੀ ਚੈੱਕ ਕਰੋ। ਥੋੜਾ ਜਿਹਾ ਸੱਜੇ ਸੂਈ ਕਰਕੇ ਬੱਚੇ ਦਾ ਜ਼ਿਆਦਾ ਕਰਦੀ ਹੈ। ਦੋਸਤੋ ਬੈਕ ਸਾਈਡ ਤੋਂ ਕਰੋ ਇਹਦੀ ਅਡਰ ਕੁਆਲਿਟੀ ਚੈੱਕ, ਥਣਾਂ ਦੀ ਸਪੇਸ ਚੈੱਕ ਕਰ ਲਓ।
ਹੁਣ ਖਲਿਆ ਡੱਕੀ ਰਹਿੰਦੇ, ਇੱਕ ਥਾਂ ਤੇ ਤਾਂ ਖਲੋਂਦੀ ਨਹੀਂ ਮੱਝ ਤੋਂ।
ਡੱਕੀ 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 ਡੱਕ ਦੇ ਡੱਕ ਦੇ, ਇੱਕ ਥਾਂ ਡੱਕ ਲਾ ਮੜੀ ਜੀ।
ਬੱਚੇ ਦਾ ਕਰਦੀ ਨਾ।
ਵੀਰ ਕਿੰਨਾ ਕੁ ਦੁੱਧ ਇਹ ਚਵਾ ਸਕਦੀ ਹੈ?
ਦੁੱਧ ਇਹਨੇ ਚੌਵੀ ਕਿਲੋ ਦੁੱਧ ਮੱਝ ਨੇ ਚਵਾਇਆ।
ਚਵਾਇਆ ਹੋਇਆ ਜੀ। ਅੱਛਾ ਜੀ,
ਹਾਂਜੀ, ਆਪਾਂ ਵੀਹ ਕਿਲੋ ਦੁੱਧ ਚਵਾ ਕੇ ਦਵਾਂਗੇ।
ਠੀਕ ਹੈ ਜੀ।
ਹਾਂਜੀ,
ਇਹ ਮਾੜੀ ਜੀ ਵੀਰ ਫੁਲਕਾਰੀ ਤੋਂ ਲਾ ਦੀ ਇਹ।
ਫੁਲਕਾਰੀ ਲਾਉਂਦੀ।
ਦੋਸਤੋ ਥਣਾਂ ਥੁਣਾਂ ਦੀ ਕੁਆਲਿਟੀ ਇੱਕ ਵਾਰੀ ਚੈੱਕ ਕਰ ਲਓ। ਅਜੇ ਦੋਸਤੋ ਦੀ ਚਵਾਈ ਹੋਈ ਆ ਤੇ ਚਵਾਈ ਹੋਈ ਦੇ ਵਿੱਚ ਇਦਾਂ ਦਾ ਤਾਂ ਅਡਰ ਤਿਆਰ ਆ। ਖੁੱਲੇ ਹੱਡਾਂ ਪੈਰਾਂ ਦੀ ਪਿੱਠ ਪੁੜੇ ਦੀ ਚੌੜਾਈ ਦੋਸਤੋ ਚੈੱਕ ਕਰੋ।
ਹੋ ਜੀ।
ਨਹੀਂ ਨਹੀਂ, ਹੁਣ ਨਹੀਂ ਖੋਲ੍ਹਣ ਲੋੜ ਨਹੀਂ।
ਹੁਣ ਤੇ ਕਰਦੀ ਆ।
ਹਾਂਜੀ ਵੀਰ ਜੀ, ਦੱਸੀਏ ਇਹਦੇ ਬਾਰੇ।
ਦੋਨਾਂ ਰੇਟ ਦੱਸ ਦਈਏ ਦੋਨਾਂ ਰੇਟ।
ਹੈਂ ਰੇਟ ਦੱਸ ਦੇ ਤੇ ਪੰਜਾਹ ਦਾ ਪੰਜਾਹ।
ਹਾਂਜੀ ਵੀਰ ਜੀ, ਦੱਸੀਏ ਇਹਦੇ ਬਾਰੇ, ਝੋਟੀ ਬਾਰੇ ਜੀ।
ਇਹ ਪਹਿਲਾ ਸੂਆ ਝੋਟੀ, ਕੱਲ ਰਾਤ ਦੀ ਸੂਈ ਆ, ਕੱਲ ਦੀ ਸੂਈ ਆ, ਅੱਠ ਕਿਲੋ ਬੋਲੀ ਤਿਆਰ ਹੋ ਗਈ ਝੋਟੀ ਥੱਲੇ।
ਅੱਛਾ ਜੀ, ਕੱਲ ਰਾਤ ਦੀ ਸੂਈ ਹੈ। ਅੱਛਾ ਜੀ, ਠੀਕ ਹੈ ਜੀ। ਬੱਚਾ ਕੀ ਦਿੱਤਾ ਨੇ ਵੀਰ?
ਹਾਂਜੀ, ਬੱਚਾ ਇਹਨੇ ਕੱਟੀ ਦਿੱਤੀ ਆ, ਆਵੇ ਮੋਹਰਾ ਨਸਲ ਦੀ ਕੱਟੀ ਦਿੱਤੀ, ਪਿਓਰ ਟੌਪ ਦੀ ਕੱਟੀ,
ਠੀਕ ਹੈ ਜੀ। ਦੋਸਤੋ ਚੈੱਕ ਕਰ ਲਓ, ਮੱਝ ਵੀ ਕੱਲ ਦੀ ਸੂਈ ਹੈ, ਪਿੱਠ ਪੁੱਠ ਦੀ ਚੜਾਈ ਚੈੱਕ ਕਰ ਲਓ। ਅੱਠ ਕਿਲੋ ਵੀਰ ਕਹਿੰਦਾ ਬੌਲੀ ਤਿਆਰ ਆ।
ਪੂਰੀ ਟੌਪ ਦੀ ਝੋਟੀ, ਸਕੀਨ ਪੂਰੀ ਆ।
ਫੇਸ ਕੁਆਲਿਟੀ ਚੈੱਕ ਕਰ ਲਓ, ਨਿੱਕੀ ਨਿੱਕੀ ਸਿੰਗੀ ਹੈ। ਲੈ ਜਾ ਵੀ ਲੈ ਲੈ। ਚਵਾਈ ਚੂਈ ਵੀਰ ਇੱਕ ਨੰਬਰ।
ਚਵਾਈ ਇੱਕ ਨੰਬਰ ਪੋਲੀ, ਗਾਵਾਂ ਵਾਲਾ ਹਿਸਾਬ ਹੀ ਆ।
ਹਾਂਜੀ ਵੀਰ ਜੀ ਬੋਲੋ।
ਇਹ ਆਪਾਂ ਹਾਂ ਨਾ ਹੀ ਪਚਾਸੀ ਹਜ਼ਾਰ ਦੀ ਦੇ ਦਾਂਗੇ, ਮਾਨ ਤਾਨ ਉਹ ਮੌਕੇ ਤੇ ਕਰ ਦਾਂਗੇ ਜੇ ਕੋਈ ਵੀਰ ਕਹੂਗਾ।
ਪਚਾਸੀ ਹਜ਼ਾਰ ਮਾਨਤਾਨ ਹੋਊਗਾ ਮੌਕੇ ਤੇ। ਠੀਕ ਹੈ ਜੀ। ਇਹਦੇ ਬਾਰੇ ਦੱਸੀਏ।
ਹਾਂਜੀ, ਬਾਕੀ ਝੋਟੀ ਪੂਰੀ ਨਗੀਨਾ ਵਾ।
ਸਿੰਗੀ ਸੁੰਗੀ ਵਿਖਾ ਦੇ ਉੱਤੇ।
ਵਿਖਾਤਾ ਵਿਖਾਤਾ ਫੇਸ ਕੁਆਲਿਟੀ ਸਾਰੀ ਵਿਖਾਤੀ ਜੀ।
ਪੂਰੀ ਵੱਡੀ ਝੋਟੀ, ਨਿੱਕੀ ਥੋੜੀ ਆ।
ਨਹੀਂ ਨਹੀਂ ਠੀਕ ਹੈ, ਜੋ ਵਿਖਾਤੀ ਹੈ ਕੈਮਰੇ ਵਧੀਆ ਜੀ।
ਆਓ ਖੋਲੀ ਮੈਂ।
ਹਾਂਜੀ, ਇਹਦੇ ਬਾਰੇ ਦੱਸੋ ਵੀਰ ਜੀ, ਕਿੰਨਾ
ਇਹ ਤੀਜਾ ਸੂਆ ਮੱਝ ਦਾ,
ਦਸ ਕਿਲੋ ਬੋਲਾ।
ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਅੱਜ ਤੀਜਾ ਚੌਥਾ ਦਿਨ ਹੋਇਆ ਇਹਨੂੰ ਵੀ ਸੂਈ ਨੂੰ, ਚੌਥਾ ਦਿਨ ਹੋ ਗਿਆ ਨਾ ਸੂਈ ਨੂੰ।
ਅੱਛਾ ਜੀ, ਚੌਥਾ ਦਿਨ। ਕਿੰਨਾ ਕੁ ਬੋਲਾ ਤਿਆਰ ਹੈ?
ਹਾਂਜੀ, ਇਹ ਥੱਲੇ ਬੋਲਾ ਸਟਾਰਟਿੰਗ ਹੀ ਗਿਆਰਾਂ ਕਿਲੋ ਹੋਊਗਾ,
ਅੱਛਾ ਜੀ,
ਆਹ ਕੱਟੀ
ਤੇਰਾਂ ਚੌਦਾਂ ਕਿਲੋ ਦੁੱਧ ਚਵਾਊਗੀ ਮੱਝ, ਸੂਆ ਤੀਜਾ।
ਤੀਜਾ ਸੂਆ, ਤਿੰਨ ਦਿਨ ਹੋ ਗਏ ਵੀਰ ਸੂਈ ਨੂੰ।
ਹਾਂਜੀ,
ਕੱਟੀਆਂ ਵਿਖਾਉਣੀਆਂ ਸਾਰੀਆਂ ਅੱਜ।
ਤਾਜ਼ੇ ਬੱਚੇ ਬਿਲਕੁਲ ਗਿੱਲੇ ਨਾੜੂ ਤੇ।
ਤਾਜ਼ੇ ਪੂਰੇ ਕੱਟੀਆਂ ਵੀ ਪਿਓਰ ਨਸਲ ਮੋਹਰਾ ਦੀਆਂ।
ਪਿੱਛੇ ਅਡਰ ਕੁਆਲਿਟੀ ਵਿਖਾਈ,
ਦੋਸਤੋ ਨਾੜੂ ਚੈੱਕ ਕਰ ਲਓ, ਕੱਟੇ ਦਾ ਨਾਲ ਹੀ ਹੈ ਜੀ ਕੱਟੀ ਦਾ।
ਮੈਂ ਵੀ ਅੱਜ ਕੁਆਲਿਟੀ ਚੈੱਕ ਕਰਾਂ।
ਚਲੋ ਜੀ ਤੋਰੋ, ਕਰੋ ਦੋਸਤੋ ਅਡਰ ਕੁਆਲਿਟੀ ਚੈੱਕ ਇਹਦੀ ਮੱਝ ਦੀ। ਥਣਾ ਥਣਾ ਦੀ ਕੁਆਲਿਟੀ ਦੋਸਤੋ ਚੈੱਕ ਕਰ ਲਓ।
ਬੰਦੀ ਬਹੁਤ ਜ਼ਿਆਦੀ ਹੈ, ਤਾਜ਼ੀ ਸੂਈ, ਖਾ ਪੀ ਕੇ ਹੋਰ ਬਣ ਜਾਣਾ ਇਹਨੇ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਹਾਂਜੀ ਵੀਰ ਜੀ ਬੋਲੋ।
ਜਰਸੀ ਕੰਮ ਇਹਦਾ ਦੱਸ ਦਿੰਦਾ
ਇਹ ਆਪਾਂ ਦਵਾਂਗੇ ਪਝੱਤਰ ਹਜ਼ਾਰ ਦੀ,
ਪਝੱਤਰ ਹਜ਼ਾਰ ਦੀ
ਮਾਨਤਾਨ ਕਰਦਾ।
ਪਝੱਤਰ ਹਜ਼ਾਰ ਦੀ। ਮਾਨ ਤਾਨ ਕੋਈ ਨਹੀਂ ਕਰ ਦਾਂਗੇ ਜੇ ਕੋਈ ਵੀਰ ਆਊਗਾ।
ਮਾਨਤਾਨ ਹੋਊਗਾ। ਠੀਕ ਹੈ ਜੀ।
ਬੱਚੀ ਵਿਖਾ ਦੇ
ਹਾਂਜੀ, ਬਾਕੀ ਪੂਰੀ ਓਕੇ ਆ। ਇਹ ਨਹੀਂ ਵੀ ਸਾਡੇ ਕਿਸੇ ਡੰਗਰ ਨੂੰ ਬਾਜ਼ਾਰ ਲੱਗਾ ਹੋਊਗਾ ਵੀ ਆਪਾਂ ਵੀਡੀਓ ਬਣਾਉਣੀ ਆ ਵੀ ਅੱਜ ਆਪਾਂ ਡੰਗਰ ਚੋਣੇ ਨਹੀਂ ਆ, ਬਾਜ਼ਾਰ ਤੇ ਛੱਡ ਦਈਏ, ਉਹ ਕੰਮ ਆਪਣਾ ਕੋਈ ਨਹੀਂ ਹੈਗਾ। ਕੋਈ ਵੀ ਵੀਰ ਹਾਂ ਜੇ ਜੋ ਆਪਾਂ ਕਵਾਂਗੇ ਆਪਾਂ ਚਵਾ ਕੇ ਦਵਾਂਗੇ।
ਆ ਜਦੋਂ ਆਪਾਂ ਚਵਾ ਲੈਣਾ ਬਹੁਤ ਚ ਕਾਹਦਾ ਬਾਜ਼ਾਰ ਆ। ਹਾਂ ਠੀਕ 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 ਹੈ ਜੀ,
ਹਾਂਜੀ, ਆ ਉਦਣ ਆਪਾਂ ਵੀਡੀਓ ਤੇ ਘੱਲੀਆਂ ਮੱਝਾਂ ਫਰੀਦਕੋਟ, ਉਹਨਾਂ ਬੰਦਿਆਂ ਨੇ ਆਪ ਦੁੱਧ ਚੋ ਕੇ ਫੋਨ ਲਾਇਆ ਵੀ ਭਾਜੀ ਜੋ ਤੁਸੀਂ ਦੱਸਿਆ ਸਹੀ ਆ।
ਠੀਕ ਹੈ ਜੀ,
ਵਧੀਆ।
ਠੀਕ ਠੀਕ ਠੀਕ।
ਸਵਾਦ ਹੀ ਫੇਰ ਆਉਂਦਾ, ਅਗਲਾ ਫੋਨ
ਆਪਾਂ ਉਦੋਂ ਵੀਡੀਓ ਪਾਈ ਸੀ
ਹਾਂਜੀ ਹਾਂਜੀ ਹਾਂਜੀ
ਲਾ ਕੇ ਕਹੇ ਵੀ ਭਾਜੀ ਡੰਗਰ ਸਹੀ ਨਿਕਲੇ।
ਹਾਂਜੀ ਹਾਂਜੀ ਦੱਸੋ ਜੀ ਵੀਰ ਜੀ ਗਾਂ ਬਾਰੇ।
ਗਾਂ ਤੋਕੜਿਆ, ਪਹਿਲਾ ਸੂਆ ਜਰਸੀ,
ਪਹਿਲਾਂ ਤੋਂ ਹੀ ਅਸੀਂ
ਹਾਂਜੀ,
ਤੇ ਆਪਾਂ ਰਿਸ਼ਤੇਦਾਰਾਂ ਤੋਂ ਲਿਆਂਦੀ ਆਪਣਿਆਂ ਤੋਂ ਹੀ, ਖਾਸ ਆ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਸੂਈ ਨੂੰ ਤੇ ਹੋ ਗਏ ਚਾਰ ਕੁ ਮਹੀਨੇ, ਚਾਰ ਸਾਢੇ ਚਾਰ ਮਹੀਨੇ ਹੋ ਗਏ।
ਚਾਰ ਮਹੀਨੇ ਹੋ ਗਏ। ਗਾਂ ਇਹ ਆਈ ਹੋਈ ਹੈ?
ਹਾਂਜੀ, ਡੇਢ ਮਹੀਨੇ ਦੀ ਵੱਛੀ ਬਣੀ ਆ, ਪਰ
ਹੋਈ ਹੈ ਆਈ ਹੋਈ ਆ।
ਅੱਛਾ, ਡੇਢ ਮਹੀਨੇ ਦੀ ਬਣੀ।
ਉਹਦੀ ਆਪਾਂ ਗਰੰਟੀ ਨਹੀਂ ਦਿੰਦੇ।
ਠੀਕ ਹੈ ਜੀ।
ਹਾਂਜੀ,
ਠੀਕ ਠੀਕ ਹੈ ਜੀ। ਤੇ ਹੁਣ ਦੁੱਧ ਕਿੰਨਾ ਵੀ ਤਿਆਰ?
ਦੁੱਧ ਤੇ ਥੱਲੇ ਹੋਊਗਾ ਪੰਜ ਕਿਲੋ ਤਿਆਰ ਹੋਊਗਾ।
ਪੰਜ ਕਿਲੋ ਦੁੱਧ ਤਿਆਰ ਹੈ।
ਹਾਂਜੀ,
ਪੂਰੀ ਠੰਡੀ ਸੀਲ ਵਸੀ ਪਹਿਲਾਂ।
ਪਹਿਲਾ ਸੂਆ।
ਪੂਰੀ ਪਿਓਰ ਜਰਸੀ ਆ।
ਮੁੱਲ ਵੀ ਬਿਲਕੁਲ ਜਾਇਜ਼, ਮੁਫਤ ਵਾਲਾ ਹਿਸਾਬ।
ਮੈਂ ਤੇ ਨਿੱਕੇ ਨੂੰ ਕਹਿਣ ਦਿਆਂ ਨਾ ਪਾਈਏ ਵੀਡੀਓ ਚ, ਤੇ ਆਂਦਾ ਪਾ ਦੇ, ਕੋਈ ਆ ਵੀਰ ਮੰਗ ਹੀ ਲੈਂਦਾ।
ਆਪਾਂ ਉਸ ਤਰ੍ਹਾਂ ਵਸੀਆਂ ਲੈ ਕੇ ਸਾਂਭਦੇ ਨਹੀਂ ਆ ਪੰਜੀ ਪੰਜੀ ਤੀਹ ਤੀਹ ਹਜ਼ਾਰ ਦੀਆਂ, ਇਹ ਮੁਫਤ ਵਾਲਾ ਹਿਸਾਬ ਹੈ।
ਹਾਂਜੀ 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 ਹਾਂਜੀ
ਪੰਦਰਾਂ ਹਜ਼ਾਰ ਰੁਪਏ ਮੰਗਦੇ ਇਹਦਾ।
ਪੰਦਰਾਂ ਹਜ਼ਾਰ ਦੀ ਵੱਛੀ ਦਵਾਂਗੇ।
ਠੀਕ ਹੈ ਜੀ।
ਹਾਂਜੀ
ਦੋਸਤੋ ਪਿਓਰ ਜਰਸੀ। ਤੇ ਕਿੰਨਾ ਟਾਈਮ ਦੱਸਿਆ ਵੀਰੇ ਏਆਈ ਨੂੰ?
ਡੇਢ ਮਹੀਨਾ ਹੋ ਗਿਆ ਯਾਰ।
ਡੇਢ ਮਹੀਨਾ ਏਆਈ ਨੂੰ ਹੋ ਹੋ ਗਿਆ। ਚੈੱਕ ਪਾਸ ਨਹੀਂ ਗਏ ਜੀ, ਉਹ ਅਗਲੇ ਦੀ ਕਿਸਮਤ ਹੈ, ਜਿਹੜਾ ਕੋਈ ਭੈਣ ਭਰਾ ਲੈ ਜਾਊਗਾ ਉਹਦੀ ਕਿਸਮਤ ਹੈ।
ਹਾਂਜੀ, ਬਸ। ਹਾਂਜੀ, ਬਾਕੀ ਆਪਾਂ ਆਪਾਂ ਆਪਣੇ ਰਿਸ਼ਤੇਦਾਰਾਂ ਤੋਂ ਲਿਆਂਦੀ ਆ, ਵੱਛੀ ਨੇ ਵੀਹ ਕਿਲੋ ਹੀ ਦੁੱਧ ਚਵਾਇਆ।
ਹਾਂਜੀ ਵੀਰ ਜੀ, ਮੁੱਲ ਦਾ? ਠੀਕ ਹੈ ਜੀ,
ਹਾਂਜੀ, ਉਹ ਮੁੰਡਾ ਆਪਣਾ ਬਾਹਰ ਚਲ ਗਿਆ ਤੇ ਤਾਂ ਕਰਕੇ ਉਹ ਆਪਾਂ ਲਿਆਂਦੀ ਆ।
ਠੀਕ ਹੈ ਜੀ।
ਹਾਂਜੀ, ਨਾ ਵੀ ਕੀ ਤਾਂ ਆਪਾਂ ਘਰੇ ਟਿਕਾ ਲੈਣੀ ਹੈ ਕਿ ਆਂਦੀ ਕਰਮ ਵਾਲੀ ਆਪਾਂ ਨੂੰ।
ਹਾਂਜੀ ਹਾਂਜੀ
ਆਪਾਂ ਵੀ ਅਨਸਰਾਂ ਵੱਛੀਆਂ ਲੈਣੇ ਹੀ ਆ ਪੰਦਰਾਂ ਪੰਦਰਾਂ ਵੀਹ ਵੀਹ ਹਜ਼ਾਰ ਦੀਆਂ, ਉਹਨਾਂ ਦਾ ਕੀ ਪਤਾ ਕਦੋਂ ਵੱਡੀਆਂ ਹੋਣੀਆਂ।
ਹਾਂਜੀ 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 ਹਾਂਜੀ
ਇਹ ਤੇ ਕਰਮ ਵਾਲੀ ਪੂਰੀ ਵੱਡੀ ਆ ਤੇ ਦੂਜੇ ਸੂਏ ਫੇਰ ਬੈਠ।
ਕੀ ਮੁੱਲ ਕਰਦੇ ਵੀਰ ਜੀ?
ਇਹ ਪੰਦਰਾਂ ਹਜ਼ਾਰ ਦੀ ਦੇ ਦਾਂਗੇ।
ਹਾਂ ਨਾ?
ਹਾਂ ਨਹੀਂ।
ਠੀਕ ਹੈ ਜੀ।
ਹਾਂਜੀ, ਬਾਕੀ ਜਿਹਦੀ ਕਿਸਮਤ ਨਿਕਲ ਆਵੇ ਤੇ ਨਿਕਲ ਆਵੇ।
ਦੋਸਤੋ ਪੰਦਰਾਂ ਹਜ਼ਾਰ ਰੁਪਈਆ ਵੀਰ ਨੇ ਮੁੱਲ ਕੀਤਾ। ਹਾਂਜੀ ਹਾਂਜੀ ਤੇ ਦੁੱਧ ਵੀਰ ਕਹਿੰਦਾ ਪੰਜ ਕਿਲੋ।
ਹਾਂਜੀ ਹਾਂਜੀ,
ਛੋਟੀ ਵੱਡੀ ਤੇ ਕੈਮਰਾ ਮਾਰ ਤੇ ਮੜਾ ਘੁਮਾ ਦੇ ਉੱਪਰ।
ਹਾਂਜੀ ਦੋਸਤੋ, ਪਸ਼ੂ ਜਿੰਨੇ ਤੁਹਾਨੂੰ ਦੋਸਤੋ ਮੈਂ ਵੀਡੀਓ ਦੇ ਵਿੱਚ ਦਿਖਾਏ ਆ, ਆਹ ਬੱਚੇ ਦੋਸਤੋ ਸਾਰੇ ਪਸ਼ੂਆਂ ਦੇ ਤੁਸੀਂ ਚੈੱਕ ਕਰ ਲਓ।
ਆ ਬੱਚੇ ਵਿਖਾ ਦੇ ਆਪਣੀ। ਆਹ ਕੱਟੀ ਤੇ ਆਪਣੀ ਘਰ ਦੀ ਇਹ ਨਹੀਂ ਪਾਉਣੀ ਆ, ਬਾਕੀ ਮੈਨੂੰ ਨਹੀਂ ਪਤਾ ਇਹਦੇ ਘਰ ਦੀ ਕੱਟੀ। ਇਹ ਵੀ ਕੋਈ ਸੱਚ, ਇਹ ਵੀ ਕੋਈ ਵੀਰ ਭਰਾ ਚੰਗੇ ਸਾਂਭਾਂ ਵਾਲਾ ਤੁਹਾਡੀ ਮੈਂ ਨੀ ਜਿਹੜੀ ਆਪਣੀ ਨੀਲੀ ਵੇਚਤੀ ਆ, ਉਹਦੀ ਕੱਟੀ ਆ, ਪੰਜ ਹਜ਼ਾਰ ਦੀ ਦੇ ਦਾਂ, ਕੋਈ ਚੰਗੀ ਸਾਂਭ ਵਾਲਾ ਹੋਵੇ ਵੀਰ।
ਠੀਕ ਹੈ ਜੀ।
ਪੂਰੀ
ਦੋਸਤੋ ਇਹ ਕੱਟੀ ਵੀ ਵੀਰ ਕਹਿੰਦਾ ਸੇਲ ਕਰਨੀ, ਜੇ ਕੋਈ ਵੀਰ ਸਾਂਭ ਵਾਲਾ ਲੈ ਜਾਊਗਾ ਤੇ ਦੇ ਦਾਂਗੇ।
ਪਿਓਰ ਮੁਰ੍ਹਾ ਨਸਲ, ਇੱਕ ਵਾਲ ਵੀ ਨਹੀਂ ਚਿੱਟਾ।
ਬਾਕੀ ਦੋਸਤੋ ਫਾਲਾ ਦੂਜੀਆਂ ਮੱਝਾਂ ਦੇ।
ਵੀਹ ਕਿਲੋ ਮੈਂ ਵਾਲੀ ਦੁੱਧ ਦੀ ਕੱਟੀ ਤੁਸੀਂ ਵੇਖੀ ਤੇ ਹੈਗੀ
ਹਾਂਜੀ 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 ਪਸ਼ੂ ਦੋਸਤੋ ਜਿੰਨੇ ਵੀ ਤੁਹਾਨੂੰ ਇਹ ਅੱਡੇ ਤੋਂ ਮੈਂ ਦਿਖਾਉਣਾ ਸਾਰੇ ਸੱਜਰ ਸੂਏ ਹੁੰਦੇ ਆ। ਕੋਈ ਕਿਸੇ ਪਸ਼ੂ ਨੂੰ ਕਿਸੇ ਕਿਸਮ ਦਾ ਕੋਈ ਬਾਜ਼ਾਰ ਨਹੀਂ ਲੱਗਾ। ਆਪਣੀ ਵੀਰ ਤਸੱਲੀ ਕਰਕੇ ਤੁਸੀਂ ਪਸ਼ੂ ਖਰੀਦਣੇ। ਦੋਸਤੋ ਪਸ਼ੂ ਵੀਰ ਇੱਕ ਤੋਂ ਇੱਕ ਸਿਰੇ ਤੋਂ ਸਿਰੇ ਦਾ ਪਸ਼ੂ ਲਿਆਉਂਦਾ ਹਰ ਵਾਰੀ। ਬਾਕੀ ਦੋਸਤੋ ਤੁਹਾਨੂੰ ਪਤਾ ਪਸ਼ੂ ਬਾਹਰ ਲੱਭਣ ਲੱਗਿਆ, ਇਹੋ ਜਿਹੇ ਪਸ਼ੂ ਲੱਭਣ ਲੱਗਿਆ ਬਹੁਤ ਮਿਹਨਤ ਕਰਨੀ ਪੈਂਦੀ ਹੈ। ਇਹ ਨਗੀਨੇ ਦੋਸਤੋ ਬੜੀ ਮਿਹਨਤ ਕਰਕੇ ਲੱਭਣੇ ਪੈਂਦੇ।
ਕੋਈ ਬਾਜ਼ਾਰ ਨਹੀਂ, ਕੋਈ ਕੁਝ ਨਹੀਂ। ਤਿੰਨ ਵਜੇ ਆ, ਤਿੰਨ ਹੀ ਵਜੇ, ਤਿੰਨ ਵਜੇ ਆਪਾਂ ਵੀਡੀਓ ਬਣਾਉਣ ਲੱਗ ਪਏ ਆ। ਬਾਕੀ ਸ਼ਾਮਾਂ ਨੂੰ ਹੋਰ ਮੱਝਾਂ ਖੁੱਲ ਜਾਂਦੀਆਂ ਥੱਲੇ,
ਆ ਵੀ ਫੜਵਾ ਨੀਲੀ ਮੈਂ ਜੀ।
ਕਰੋ ਚੈੱਕ ਜੀ ਨੀਲੀ।
ਪਰਲੀਆਂ ਪਰਲੀਆਂ।
ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ।